ਬਲ ਰੱਖਦੇ ਹਨ। ਇੱਕ ਅਮੀ ਚੰਦ ਨਾਮ ਦਾ ਪੰਡਤ ਸੀ। ਉਸ ਦਾ ਇੱਕ ਪੁੱਤਰ ਸੀ। ਪੁੱਤਰ ਦਾ ਵਿਆਹ ਕੀਤਾ। ਵਿਆਹ ਤੋਂ ਬਾਅਦ ਹਰ ਇੱਕ ਨੂੰ ਉਮੀਦ ਹੁੰਦੀ ਹੈ ਕਿ ਉਹਦੇ ਘਰ ਪੋਤਰਾ ਜਾਂ ਪੋਤਰੀ, ਬੱਚੇ ਛੋਟੇ ਹੋਣ, ਕਿਲਕਾਰੀਆਂ ਗੂੰਜਣ, ਰੌਣਕ ਲੱਗੇ। ਸੋ ਥੋੜੇ ਸਾਲ ਲੰਘੇ ਤੇ ਘਰ ਦੇ ਵਿੱਚ ਖੁਸ਼ਖਬਰੀ ਆਈ, ਨੂੰਹ ਉਹਦੀ ਪ੍ਰੈਗਨੈਂਟ ਹੋ ਗਈ। ਕੁਝ ਸਮਾਂ ਬਤੀਤ ਹੋਇਆ, ਜਦੋਂ ਡਿਲੀਵਰੀ ਦਾ ਸਮਾਂ ਨਜ਼ਦੀਕ ਆਇਆ ਤਾਂ ਉਸਨੇ ਪਹਿਲੇ ਸਮੇਂ ਦੇ ਵਿੱਚ ਜਿਵੇਂ ਦਾਈਆਂ ਮਾਈਆਂ ਜ਼ਿਆਦਾ ਘਰ ਦੇ ਵਿੱਚ ਆਉਂਦੀਆਂ, ਉਹਨਾਂ ਨੇ ਜ਼ਿਆਦਾ ਉਹ ਕਰਨਾ, ਤੇ ਦਾਈਆਂ ਮਾਈਆਂ ਨੇ ਆ ਕੇ ਵੇਖਿਆ ਪਰਖਿਆ ਤੇ ਜਦੋਂ ਡਿਲੀਵਰੀ ਦਾ ਸਮਾਂ ਨਜ਼ਦੀਕ ਆਇਆ ਤੇ ਉਹਨਾਂ ਨੇ ਅਮੀ ਚੰਦ ਨੂੰ ਕਿਹਾ ਵੀ ਅਮੀ ਚੰਦ, ਜਿਹੜੀ ਬੱਚੀ ਹੈ ਇਹਦੀ ਹਾਲਤ ਠੀਕ ਨਹੀਂ ਹੈ, ਤੁਸੀਂ ਇਹਨੂੰ ਹਸਪੀਟਲ ਲੈ ਜਾਓ। ਉੱਥੇ ਉਹ ਜਾ ਕੇ ਹੁਣ ਡਾਕਟਰ ਕੁਝ ਕਰ ਸਕਦੇ ਨੇ, ਵੀ ਸਾਡੇ ਵੱਸ ਦੀ ਇਹ ਗੱਲ ਨਹੀਂ ਹੈ, ਜਿਹੜਾ ਕੇਸ ਹੈ ਥੋੜਾ ਕ੍ਰਿਟੀਕਲ ਹੈ, ਇਹ ਠੀਕ ਨਹੀਂ, ਇਹਦੇ ਹਾਲਾਤ ਠੀਕ ਨਹੀਂ, ਬੱਚਾ ਘਰ ਦੇ ਵਿੱਚ ਨਹੀਂ ਹੋ ਸਕਦਾ, ਜਨਮ ਘਰ ਵਿੱਚ ਨਹੀਂ ਹੋ ਸਕਦਾ, ਹਸਪੀਟਲ ਲਿਜਾਣਾ ਪਏਗਾ। ਅਮੀ ਚੰਦ ਕਹਿੰਦਾ ਕੋਈ ਗੱਲ ਨਹੀਂ, ਮੈਂ ਹਸਪੀਟਲ ਲੈ ਜਾਣਾ। ਹਸਪੀਟਲ ਲੈ ਗਏ, ਡਾਕਟਰਾਂ ਨੂੰ ਦਿਖਾਇਆ, ਉਹਨਾਂ ਚੈੱਕਅਪ ਕੀਤਾ, ਉਹ ਕਹਿੰਦੇ ਜੀ ਆਪਰੇਸ਼ਨ ਹੋਏਗਾ, ਆਪਰੇਸ਼ਨ ਤੋਂ ਬਿਨਾ ਬੱਚਾ ਨਹੀਂ ਹੋ ਸਕਦਾ। ਅਮੀ ਚੰਦ ਬੜਾ ਪਰੇਸ਼ਾਨ, ਬੜੀ ਚਿੰਤਾ ਵਿੱਚ ਆ ਗਿਆ। ਪਹਿਲੇ ਸਮੇਂ ਦੇ ਵਿੱਚ ਆਪਰੇਸ਼ਨ ਹੋਣਾ ਬੜੀ ਵੱਡੀ ਗੱਲ ਸੀ। ਅੱਜ ਕੱਲ ਆਮ ਹੀ ਆਪਰੇਸ਼ਨ ਕਰਕੇ ਬੱਚੇ ਦਾ ਜਨਮ ਹੋ ਜਾਂਦਾ ਹੈ, ਡਾਕਟਰਾਂ ਵੱਲੋਂ ਆਪਰੇਸ਼ਨ ਕੀਤਾ ਜਾਂਦਾ, ਜ਼ਿਆਦਾਤਰ 80-90% ਆਪਰੇਸ਼ਨ ਹੀ ਕਰਦੇ ਨੇ। ਪਹਿਲੇ ਸਮੇਂ ਦੇ ਵਿੱਚ ਬੜੇ ਵਿਰਲੇ ਕਿਤੇ ਕੋਈ ਬਹੁਤ ਜ਼ਿਆਦਾ ਕਿਸੇ ਦੀ ਐਮਰਜੈਂਸੀ ਹੋ ਜਾਣੀ ਤਾਂ ਡਾਕਟਰ ਆਪਰੇਸ਼ਨ ਕਰਦੇ ਸਨ। ਕਹਿੰਦੇ ਜੀ ਆਪਰੇਸ਼ਨ ਕਰਨਾ ਪਏਗਾ, ਇੰਨਾ ਖਰਚਾ ਦੱਸ ਦਿੱਤਾ। ਕਹਿੰਦੇ ਜੀ ਖਰਚਾ ਵੀ ਬਹੁਤ ਜ਼ਿਆਦਾ ਹੈ। ਚਲੋ ਪਹਿਲਾ ਬੱਚਾ ਹੋਣਾ ਸੀ, ਉਹਨੇ ਕੀ ਕੀਤਾ, ਜਿਹੜੀ ਥੋੜੀ ਬਹੁਤੀ ਜ਼ਮੀਨ ਸੀ ਉਹ ਗਹਿਣੇ ਪਾ ਕੇ ਤੇ ਉਸਨੇ ਕਰਜ਼ਾ ਚੱਕਿਆ। ਕਰਜ਼ਾ ਚੱਕ ਕੇ ਡਾਕਟਰਾਂ ਨੂੰ ਫੀਸ ਜਮ੍ਹਾਂ ਕਰਾਈ ਤੇ ਕਹਿੰਦੇ ਜੀ ਠੀਕ ਹੈ, ਆਪਰੇਸ਼ਨ ਕਰ ਦਿਓ। ਆਪਰੇਸ਼ਨ ਕੀਤਾ, ਬੱਚਾ ਹੋ ਗਿਆ, ਜਨਮ ਹੋਇਆ ਬੱਚੇ ਦਾ, ਪੁੱਤਰ ਦੇ ਜਨਮ ਹੋਇਆ, ਬੜਾ ਖੁਸ਼ ਹੋਇਆ, ਬੜਾ ਪ੍ਰਸੰਨ ਹੋਇਆ। ਇੱਕ ਦਿਨ ਬਤੀਤ ਹੋਇਆ, ਬੱਚੇ ਦੀ ਮਾਂ ਮਰ ਗਈ, ਬੱਚੇ ਦੀ ਮਾਂ ਚੜ੍ਹਾਈ ਕਰ ਗਈ। ਬੜਾ ਦੁਖੀ, ਬੜਾ ਪਰੇਸ਼ਾਨ ਵੀ ਬੱਚਾ ਤਾਂ ਹੋਇਆ ਪਰ ਬੱਚੇ ਦੀ ਮਾਂ ਨਹੀਂ ਬਚੀ, ਧੀ ਨਹੀਂ ਸਾਡੀ ਬਚੀ। ਬੜਾ ਦੁਖੀ, ਬੜੇ ਰੋਏ ਕੁਰਲਾਏ। ਅਜੇ ਉਹਦਾ ਰੋਣਾ ਕੁਰਲਾਣਾ ਖਤਮ ਨਹੀਂ ਸੀ ਹੋਇਆ, ਜਿਹੜੇ ਬੱਚੇ ਦਾ ਜਨਮ ਹੋਇਆ ਸੀ ਨਾ, ਇੱਕ ਹਫ਼ਤੇ ਦੇ ਵਿੱਚ ਉਹ ਮੁੰਡਾ ਵੀ, ਪੋਤਰਾ ਵੀ ਮਰ ਗਿਆ, ਉਹ ਵੀ ਖਤਮ ਹੋ ਗਿਆ। ਸਾਰੇ ਘਰ ਦੇ ਵਿੱਚ ਮਾਤਮ ਪਸਰ ਗਿਆ। ਦੋ ਜੀ ਘਰ ਦੇ ਇੱਕਦਮ ਅਚਾਨਕ ਚਲੇ ਗਏ। ਪਹਿਲਾਂ ਨੂੰਹ ਮਰੀ, ਫਿਰ ਪੋਤਰਾ ਮਰ ਗਿਆ ਇੱਕ ਹਫ਼ਤੇ ਦੇ ਵਿੱਚ, ਤੇ ਉੱਪਰੋਂ ਇੰਨਾ ਕਰਜ਼ੇ ਦਾ ਪਹਾੜ ਵੀ ਪੈਸਾ ਲਾਇਆ ਵੀ ਬਹੁਤ ਦੁਖਣ ਲੱਗ ਗਿਆ। ਜੇ ਪੈਸਾ ਲਾ ਕੇ ਜੀ ਬਚ ਜੇ ਨਾ ਤੇ ਨਹੀਂ ਦੁਖਦਾ, ਤੇ ਜੇ ਪੈਸਾ ਵੀ ਲੱਗ ਜਾਏ ਤੇ ਜੀ ਵੀ ਨਾ ਬਚੇ ਤੇ ਫਿਰ ਇਨਸਾਨ ਬੜਾ ਦੁਖੀ ਹੁੰਦਾ, ਬੜਾ ਪਰੇਸ਼ਾਨ ਹੁੰਦਾ ਹੈ। ਉਧਰੋਂ ਜ਼ਮੀਨ ਗਹਿਣੇ ਦੇਤੀ, ਉਧਰੋਂ ਇੰਨਾ ਕਰਜ਼ਾ ਇਧਰੋਂ ਉਧਰੋਂ ਚੱਕ ਕੇ ਆਪਰੇਸ਼ਨ ਕਰਾਇਆ, ਨਾ ਪੋਤਰਾ ਤੇ ਨਾ ਨੂੰਹ, ਘਰ ਸੁੰਨਾ ਹੋ ਗਿਆ। ਥੋੜਾ ਸਮਾਂ, ਸਾਲ ਦੋ ਸਾਲ ਬਤੀਤ ਹੋਏ ਤੇ ਵਿਚਾਰ ਕੀਤੀ ਵੀ ਆਪਣੇ ਮੈਂ ਪੁੱਤਰ ਦਾ ਇੱਕ ਹੋਰ ਵਿਆਹ ਕਰ ਦੇਣਾ। ਜ਼ਿੰਦਗੀ ਹੈ, ਜਿਉਣਾ ਪੈਂਦਾ ਹੈ, ਅੱਗੇ ਵਧਣਾ ਪੈਂਦਾ ਹੈ, ਦੁੱਖਾਂ ਨੂੰ ਭੁੱਲ ਕੇ ਅੱਗੇ ਮੂਵ ਔਨ ਕਰਨਾ ਪੈਂਦਾ ਹੈ। ਸੋ ਥੋੜਾ ਬਹੁਤਾ ਹੋਰ ਉਸਨੇ ਜ਼ਮੀਨ ਜਿਹੜੀ ਕਰਜ਼ੇ 'ਚ ਸੀ ਉਹ ਨਹੀਂ ਗਹਿਣੇ ਤੋਂ ਛੁਡਾ ਪਾਇਆ, ਉਸ ਨੂੰ ਵੇਚ ਦਿੱਤਾ। ਜ਼ਮੀਨ ਵੇਚ ਕੇ ਜਿਹੜੇ ਥੋੜੇ ਬਹੁਤੇ ਪੈਸੇ ਜੁੜੇ ਉਹਦੇ ਨਾਲ ਪੁੱਤਰ ਦਾ ਫਿਰ ਵਿਆਹ ਕੀਤਾ।
ਕੁਝ ਸਾਲਾਂ ਬਾਅਦ ਦੂਸਰੀ ਨੂੰਹ ਸੀ ਜਿਹੜੀ, ਉਹ ਫਿਰ ਪ੍ਰੈਗਨੈਂਟ ਹੋਈ। ਦਾਈਆਂ ਮਾਈਆਂ ਆਈਆਂ, ਉਹਨਾਂ ਨੇ ਦੇਖ ਕੇ ਅਮੀ ਚੰਦ ਨੂੰ ਕਿਹਾ ਬੜੇ ਦੁਖੀ ਹਿਰਦੇ ਨਾਲ, ਅਮੀ ਚੰਦ, ਜਿਹੜਾ ਕੰਮ ਪਹਿਲਾਂ ਬਣਿਆ ਸੀ ਨਾ, ਇਨ ਬਿਨ ਉਹੀ ਕੰਮ ਹੁਣ ਫਿਰ ਬਣਿਆ ਹੋਇਆ। ਤੇਰੀ ਨੂੰਹ ਜੋ ਪ੍ਰੋਬਲਮ, ਜੋ ਪਰੇਸ਼ਾਨੀ ਪਹਿਲਾਂ ਸੀ ਉਹੀ ਹੈ, ਸਾਡੇ ਵੱਸ ਦੀ ਗੱਲ ਨਹੀਂ, ਤੇਰੇ ਕਰਮ ਪਤਾ ਨਹੀਂ ਕੈਸੇ ਨੇ, ਹਸਪੀਟਲ ਲੈ ਜਾ, ਡਾਕਟਰ ਨੂੰ ਦਿਖਾ, ਜੇ ਉਹ ਕੁਝ ਕਰ ਸਕਣ ਤੇ ਕਰ ਸਕਣ। ਝਟਪਟ ਉਹ ਹਸਪੀਟਲ ਲੈ ਗਿਆ, ਹਸਪਤਾਲ ਲੈ ਗਿਆ। ਡਾਕਟਰਾਂ ਨੇ ਦੇਖਿਆ, ਪਰਖਿਆ, ਬਿਲਕੁਲ ਇਨ ਬਿਨ ਉਹੀ ਪਰੇਸ਼ਾਨੀ ਜਿਹੜੀ ਪਹਿਲਾਂ ਸੀ, ਕੇਸ ਕ੍ਰਿਟੀਕਲ। ਕਹਿੰਦੇ ਜੀ ਆਪਰੇਸ਼ਨ ਤੋਂ ਬਿਨਾਂ ਬੱਚਾ ਨਹੀਂ ਹੋਣਾ, ਆਪਰੇਸ਼ਨ ਕਰਨਾ ਪੈਣਾ, ਆਪਰੇਸ਼ਨ ਤੋਂ ਬਿਨਾਂ ਬੱਚੇ ਦਾ ਜਨਮ ਨਹੀਂ ਹੋ ਸਕਦਾ। ਅਮੀ ਚੰਦ ਮੱਥੇ ਤੇ ਹੱਥ ਧਰ ਕੇ ਬੈਠਾ ਹਸਪੀਟਲ ਦੇ ਵਿੱਚ ਰੋਣ ਲੱਗ ਗਿਆ, ਕੁਰਲਾਣ ਲੱਗ ਗਿਆ, ਫਰਸ਼ ਤੇ ਡਿੱਗ ਗਿਆ, ਬੇਹੋਸ਼ ਹੋ ਗਿਆ। ਥੋੜੀ ਦੇਰ ਬਾਅਦ ਹੋਸ਼ ਆਈ, ਸੁੱਧ ਆਈ, ਡਾਕਟਰ ਨੂੰ ਦੱਸਦਾ ਕਿ ਮੈਂ ਤਾਂ ਮਾਰਿਆ ਪਿਆ, ਮੈਂ ਤਾਂ ਗਰੀਬ ਆ, ਮੇਰੇ ਪੱਲੇ ਕੁਛ ਨਹੀਂ। ਪਹਿਲਾਂ ਵੀ ਮੇਰੇ ਨਾਲ ਇਦਾਂ ਹੋਇਆ, ਨਾ ਮੇਰੀ ਨੂੰਹ ਬਚੀ, ਨਾ ਮੇਰਾ ਬੱਚਾ ਪੋਤਰਾ ਬਚਿਆ, ਜ਼ਮੀਨ ਮੇਰੀ ਸਾਰੀ ਵਿਕ ਗਈ, ਪੱਲੇ ਮੇਰੇ ਕੁਛ ਨਹੀਂ, ਨਾ ਮੇਰੇ ਕੋਲ ਆਪਰੇਸ਼ਨ ਦੇ ਪੈਸੇ, ਮੈਂ ਕਿੱਥੋਂ ਦਿਆਂਗਾ? ਪਹਿਲਾਂ ਮੈਨੂੰ ਐਡਾ ਵੱਡਾ ਝਟਕਾ ਲੱਗ ਚੁੱਕਾ। ਡਾਕਟਰ ਕਹਿੰਦਾ ਵੀ ਆਪਰੇਸ਼ਨ ਤਾਂ ਕਰਨਾ ਪਏਗਾ, ਆਪਰੇਸ਼ਨ ਬਿਨਾਂ ਬੱਚਾ ਨਹੀਂ ਹੋਣਾ। ਹਾਂ, ਮੈਂ ਥੋੜੇ ਦਿਨ ਦੀ ਦਵਾਈ ਦੇ ਦੇਣਾ, 2-4 ਦਿਨ ਤੇਰੇ ਨਿਕਲ ਜਾਣਗੇ, ਉਸ ਤੋਂ ਬਾਅਦ ਤੈਨੂੰ ਆਪਰੇਸ਼ਨ ਤਾਂ ਕਰਵਾਉਣਾ ਪਏਗਾ ਬੱਚੀ ਦਾ। ਚਲੋ ਡਾਕਟਰ ਨੇ ਥੋੜੀ ਦਵਾਈ ਲਿਖ ਕੇ ਦੇ ਦਿੱਤੀ, ਘਰ ਲੈ ਆਇਆ ਆਪਣੀ ਨੂੰਹ ਨੂੰ। ਮਾਤਮ ਪਸਰ ਗਿਆ ਫਿਰ ਤੋਂ ਦੁਬਾਰਾ ਘਰ ਦੇ ਵਿੱਚ ਵੀ ਸਾਰਾ ਕੁਝ ਉਸੇ ਤਰ੍ਹਾਂ ਹੋ ਰਿਹਾ। ਪਿੰਡ ਦੇ ਲੋਕਾਂ ਨੂੰ ਪਤਾ ਲੱਗਾ, ਹੁਣ ਪਿੰਡ ਦੇ ਲੋਕ ਵੀ ਦੁੱਖ ਸਾਂਝਾ ਕਰਨ ਆ ਰਹੇ ਨੇ। ਜਦੋਂ ਉਹਨਾਂ ਨੂੰ ਪਤਾ ਲੱਗਾ ਵੀ ਅਮੀ ਚੰਦ ਦੇ ਨਾਲ ਫਿਰ ਦੁਬਾਰਾ ਇਸ ਤਰ੍ਹਾਂ ਹੋ ਰਿਹਾ, ਬੜੇ ਲੋਕ ਮਿਲਣ ਆਏ, ਦੁੱਖ ਸਾਂਝਾ ਕਰਕੇ ਆਉਂਦੇ ਜਾਂਦੇ, ਆਉਂਦੇ ਜਾਂਦੇ ਨੇ। ਇੱਕ ਸਿੱਖ ਪਰਿਵਾਰ ਸੀ, ਅਮੀ ਚੰਦ ਪੰਡਤ ਸੀ, ਇੱਕ ਸਿੱਖ ਪਰਿਵਾਰ ਆਇਆ ਉਹਨਾਂ ਨੂੰ ਮਿਲਣ। ਉਹਨਾਂ ਦੇ ਨਾਲ ਇੱਕ Baba nand singh ji ਦੇ ਡੇਰੇ ਤੇ ਜਾਣ ਵਾਲਾ, ਉਹਨਾਂ ਨੂੰ ਮੰਨਣ ਵਾਲਾ ਇੱਕ ਪ੍ਰੇਮੀ ਸੀ ਉਹਨਾਂ ਦਾ, ਸਰਦਾਰ ਹਰੀ ਸਿੰਘ, ਉਹ ਵੀ ਨਾਲ ਆਇਆ। ਕਹਿੰਦਾ ਚਲੋ ਪੰਡਤ ਜੀ ਦੇ ਘਰ 'ਚ ਬੜਾ ਦੁੱਖ ਆਇਆ ਹੈ ਤੇ ਜਾ ਕੇ ਗੱਲ ਕਰਕੇ ਆਉਂਦੇ ਹਾਂ, ਦੁੱਖ ਸਾਂਝਾ ਕਰਕੇ। ਉਹ ਵੀ ਨਾਲ ਆਇਆ। ਜਦੋਂ ਸਾਰੀ ਗੱਲਬਾਤ ਪੁੱਛੀ ਨਾ, ਤੇ ਸਰਦਾਰ ਹਰੀ ਸਿੰਘ ਜੀ ਨੂੰ ਬੜਾ ਤਰਸ ਆਇਆ ਵੀ ਪੰਡਤ ਜੀ ਬੜੇ ਦੁਖੀ ਨੇ, ਬੜੇ ਪਰੇਸ਼ਾਨ ਨੇ, ਤੇ ਉਹਨਾਂ ਨੇ ਬਚਨ ਕੀਤੇ ਵੀ ਤੁਸੀਂ Baba nand singh ji ਕੋਲ ਮੇਰੇ ਨਾਲ ਚੱਲੋ, ਉਹਨਾਂ ਦੇ ਕੋਲ ਜਾਓ ਤੇ ਜੇ ਉਹਨਾਂ ਨੇ ਤੁਹਾਨੂੰ ਕੋਈ ਬਚਨ ਕਰ ਦਿੱਤਾ ਨਾ ਤੇ ਪੱਕਾ ਤੁਹਾਡਾ ਇਹ ਦੁੱਖ ਦੂਰ ਹੋ ਜਾਏਗਾ। ਕਹਿੰਦੇ Baba nand singh ji ਜਿਹੜੇ ਨਾਨਕਸਰ ਵਾਲੇ ਨੇ? ਕਹਿੰਦੇ ਹਾਂਜੀ, ਗੁਰੂ ਨਾਨਕ ਸਾਹਿਬ ਜੀ ਦੀ ਬੜੀ ਕਿਰਪਾ ਹੈ ਉਹਨਾਂ ਦੇ ਉੱਪਰ, ਤੁਸੀਂ ਚੱਲੋ ਮੇਰੇ ਨਾਲ, ਉਹ ਦੇਖਿਓ ਤੁਹਾਡਾ ਦੁੱਖ ਕਿਵੇਂ ਦੂਰ ਕਰ ਦੇਣਗੇ। ਭਰੋਸਾ ਕਰਕੇ, ਵਿਸ਼ਵਾਸ ਕਰਕੇ ਅਮੀ ਚੰਦ ਚੱਲ ਪਿਆ ਨਾਲ, ਪਹੁੰਚ ਗਏ। ਜਾ ਕੇ ਬਾਹਰ ਸੇਵਾਦਾਰ ਨੂੰ ਬੇਨਤੀ ਕੀਤੀ, ਬਾਬਾ ਜੀ ਨੂੰ ਮਿਲਣਾ ਹੈ। ਅੰਦਰ ਬਾਬਾ ਜੀ ਨੇ ਕਿਹਾ ਕਿ ਠੀਕ ਹੈ, ਲੈ ਆਓ, ਮਿਲਣ ਦੀ ਆਗਿਆ ਦਿੱਤੀ। ਜਦੋਂ ਅੰਦਰ ਗਏ ਤੇ ਅਮੀ ਚੰਦ ਜਾ ਕੇ ਹੱਥ ਜੋੜੇ Baba nand singh ji ਨੂੰ। ਕਹਿੰਦੇ ਬਚਨ ਕਰਦੇ ਹਨ। ਸਰਦਾਰ ਹਰੀ ਸਿੰਘ ਜੀ ਕੋਲ ਬੈਠੇ, ਉਹਨਾਂ ਨੇ ਆਖਿਆ ਕਿ ਇਹ ਬੜੇ ਦੁਖਿਆਰੇ ਨੇ, ਬੜੇ ਦੁਖੀ ਨੇ, ਤੁਹਾਡੇ ਪਾਸ ਆਏ ਨੇ। ਕਹਿੰਦੇ ਗੱਲ ਦੱਸੋ। ਸਾਰੀ ਗੱਲ ਦੱਸੀ। ਸਾਰੀ ਗੱਲ ਜਦੋਂ ਦੱਸੀ ਤੇ Baba nand singh ji ਬੀਰ ਰਸ ਦੇ ਵਿੱਚ ਆਏ। ਬੀਰ ਰਸ ਦੇ ਵਿੱਚ ਆ ਕੇ ਕਹਿੰਦੇ, ਚਲੋ ਇੱਥੋਂ ਭੱਜ ਜਾਓ, ਇੱਥੇ ਕੀ ਲੈਣ ਆਏ ਹੋ? ਇੱਥੇ ਅਸੀਂ ਬੱਚੇ ਵੰਡਦੇ ਹਾਂ। ਜਾ ਕੇ ਡਾਕਟਰਾਂ ਕੋਲ ਦਿਖਾਓ, ਜਾ ਕੇ ਦਾਈਆਂ ਮਾਈਆਂ ਕੋਲ ਦਿਖਾਓ, ਉਹ ਤੁਹਾਡਾ ਦੁੱਖ ਦੂਰ ਕਰਨਗੇ। ਇਸ ਤਰ੍ਹਾਂ ਜਦੋਂ ਕਿਹਾ, ਇਹ ਸਾਧ ਸੰਤ ਨਾ ਸੰਗਤ ਜੀ ਪਰਖਦੇ ਨੇ ਕਿੰਨਾ ਕੁ ਅਸੀਂ ਦ੍ਰਿੜ ਰਹਿ ਸਕਦੇ ਹਾਂ, ਕਿੰਨੀ ਕੁ ਸਾਡੇ ਅੰਦਰ ਸਹਿਣਸ਼ੀਲਤਾ ਹੈ। ਨਾਲ ਹਰੀ ਸਿੰਘ ਜੀ ਬੈਠੇ ਨੇ, ਉਹਨਾਂ ਨੇ ਗੋਡੇ ਤੋਂ ਫੜ ਕੇ ਦਬਾ ਦਿੱਤਾ ਵੀ ਬੈਠੇ ਰਹੋ, ਹਿੱਲਣਾ ਨਹੀਂ। ਹੱਥ ਜੋੜੇ ਕਿ ਬਾਬਾ ਜੀ, ਤੁਹਾਡੇ ਤੋਂ ਉਮੀਦ ਰੱਖ ਕੇ ਆਏ ਹਾਂ, ਤੁਹਾਡੇ ਤੇ ਆਸ ਰੱਖ ਕੇ ਆਏ ਹਾਂ, ਤੁਹਾਡੇ ਤੇ ਬੜੀ ਕਿਰਪਾ ਹੈ ਗੁਰੂ ਨਾਨਕ ਸਾਹਿਬ ਦੀ। ਕਹਿੰਦੇ ਨੇ ਦੋਵੇਂ ਹੱਥ ਸਨ Baba nand singh ji ਤੇ ਗੁਰੂ ਨਾਨਕ ਸਾਹਿਬ ਜੀ ਦੇ ਦੋਵੇਂ ਹੱਥਾਂ ਦੀ ਕਿਰਪਾ ਸੀ। ਕਿਸੇ ਤੇ ਤਾਂ ਦੁਨੀਆ ਤੇ ਇੱਕ ਹੱਥ ਦੀ ਕਿਰਪਾ ਹੋ ਜਾਏ ਉਹ ਨਹੀਂ ਮਾਣ, ਧੰਨ ਗੁਰੂ ਨਾਨਕ ਸਾਹਿਬ ਜੀ ਦੀ ਦੋਨੋਂ ਹੱਥਾਂ ਤੇ ਕਿਰਪਾ ਸੀ, ਦੋਨੋਂ ਹੱਥਾਂ ਦੀ Baba nand singh ji ਤੇ। ਬੀਰ ਰਸ ਗਿਆ, ਕਿਰਪਾ ਦੇ ਘਰ ਚ ਆ ਗਏ। ਸੰਤਾਂ ਨੂੰ ਕੋਈ ਬਹੁਤਾ ਸਮਾਂ ਨਹੀਂ ਲੱਗਦਾ। ਸਾਡਾ ਤੇ ਮਾਈਂਡ ਇੱਧਰ ਚਲਾ ਗਿਆ ਤੇ ਉੱਧਰ ਹੀ ਸਾਰਾ ਦਿਨ ਇੱਕ ਨਿਰਾਸ਼ਾ ਆਈ ਤੇ ਸਾਰਾ ਦਿਨ ਨਿਰਾਸ਼ ਹੀ ਪਏ ਰਹੇ। ਐਸੇ ਨਹੀਂ ਸੰਤ ਮਹਾਂਪੁਰਖ ਹੁੰਦੇ। ਬੀਰ ਰਸ ਚੋਂ ਇੱਕਦਮ ਕਿਰਪਾ ਦੇ ਘਰ ਦੇ ਵਿੱਚ ਆ ਕੇ ਬੋਲੇ, ਅਮੀ ਚੰਦ, ਤੂੰ ਤੇ ਆਪ ਜੋਤਿਸ਼ ਵਿੱਦਿਆ ਜਾਣਦਾ ਹੈ, ਪੰਡਤ ਹੈ ਤੂੰ, ਵਿਦਵਾਨ ਹੈ, ਦੂਜਿਆਂ ਦਾ ਭਵਿੱਖ ਦੱਸਦਾ ਹੈ, ਦੂਜਿਆਂ ਦੇ ਗ੍ਰਹਿਾਂ ਦੀ ਚਾਲ ਬਦਲਦਾ ਹੈ, ਤੇ ਤੈਨੂੰ ਆਪਣਾ ਨਹੀਂ ਪਤਾ ਲੱਗਿਆ? ਹੱਥ ਜੋੜ ਕੇ ਕਹਿਣ ਲੱਗਾ, ਨਹੀਂ ਜੀ, ਮੈਨੂੰ ਆਪਣਾ ਨਹੀਂ ਪਤਾ ਲੱਗਿਆ। ਦੂਜਿਆਂ ਦਾ ਤੇ ਮੈਂ ਦੱਸ ਦੇਣਾ, ਜੋੜ ਤੋੜ ਗੁਣਾ ਘਟਾ ਕਰਕੇ, ਸੱਚ ਝੂਠ ਬੋਲ ਕੇ, ਪਤਾ ਨਹੀਂ ਕਿਸੇ ਦਾ ਤੁੱਕਾ ਠੀਕ ਬਹਿ ਜਾਂਦਾ, ਬਹਿ ਜਾਂਦਾ, ਨਹੀਂ ਤੇ ਨਾ ਸਹੀ, ਪਰ ਆਪਣੇ ਨਹੀਂ ਮੈਂ ਦੱਸ ਸਕਦਾ। ਦੂਜੇ ਦੇ ਘਰ ਵਿੱਚ ਅੱਗ ਲੱਗੀ ਹੋਵੇ ਤਾਂ ਕਹਿ ਦਿੰਨੇ ਆ ਬੜਾ ਸੌਖਾ, ਬੈਸੰਤਰ ਦੇਵਤਾ ਆਇਆ ਹੈ। ਆਪਣੇ ਘਰ ਅੱਗ ਲੱਗੀ ਤੇ ਫਿਰ ਝਟਪਟ ਬੁਝਾਉਣ ਨੂੰ ਭੱਜਨੇ ਆ, ਬੁਝਾਓ ਬੁਝਾਓ ਅੱਗ ਲੱਗ ਗਈ। ਦੂਜੇ ਦੇ ਘਰ ਬੈਸੰਤਰ ਦੇਵਤਾ ਹੈ। ਇਹ ਹਾਲਾਤ ਨੇ ਦੁਨੀਆ ਦੇ ਅੱਜ ਦੇ ਸਮੇਂ ਦੇ ਵੀ। ਤੇ ਸੰਤ Baba nand singh ji ਫਿਰ ਬਚਨ ਕਰਦੇ ਹਨ, ਕਹਿੰਦੇ ਠੀਕ ਹੈ, ਫਿਕਰ ਨਾ ਕਰ, ਘਬਰਾ ਨਾ, ਜਾਓ, ਕਿਸੇ ਡਾਕਟਰ ਦੀ ਲੋੜ ਨਹੀਂ, ਕਿਸੇ ਦਾਈ ਮਾਈ ਦੀ ਲੋੜ ਨਹੀਂ। ਜਦੋਂ ਬੱਚੇ ਦੇ ਜਨਮ ਲੈਣ ਦਾ ਸਮਾਂ ਆਏਗਾ, ਬੱਚੇ ਨੇ ਆਪੇ ਜਨਮ ਲੈ ਲੈਣਾ ਹੈ, ਤੁਸੀਂ ਬਿਨਾਂ ਫਿਕਰ ਤੋਂ ਚਿੰਤਾ ਤੋਂ ਚਲੇ ਜਾਓ। ਬੜੇ ਸੋਚੀ ਪੈ ਗਏ ਤੇ ਸੰਤ ਬਾਬਾ ਹਰੀ ਸਿੰਘ ਜੀ, ਸਰਦਾਰ ਹਰੀ ਸਿੰਘ ਜੀ ਜਿਹੜੇ ਬੈਠੇ ਸਨ, ਉਹ ਜਾਣ ਗਏ ਵੀ ਬਸ ਹੁਣ ਬਚਨ ਹੋ ਗਏ, ਹੁਣ ਗੱਲ ਬਣ ਗਈ, ਹੁਣ ਕਿਸੇ ਟੈਨਸ਼ਨ ਦੀ ਲੋੜ ਨਹੀਂ। ਪਰ ਅਮੀ ਚੰਦ ਅਜੇ ਵੀ ਚਿੰਤਾ 'ਚ, ਕਹਿੰਦੇ ਚੱਲ ਤੂੰ ਮੇਰੇ ਨਾਲ ਬਾਹਰ, ਮੱਥਾ ਟੇਕਿਆ ਸੰਤਾਂ ਮਹਾਂਪੁਰਖਾਂ ਕੋਲ ਆਗਿਆ ਲੈ ਕੇ ਬਾਹਰ, ਕਹਿੰਦੇ ਤੂੰ ਮੇਰੇ ਨਾਲ ਬਾਹਰ ਚੱਲ, ਮੈਂ ਤੈਨੂੰ ਆਪੇ ਸਮਝਾਉਣਾ। ਹਰੀ ਸਿੰਘ ਜੀ ਬਾਹਰ ਲੈ ਆਏ ਅਮੀ ਚੰਦ ਨੂੰ, ਕਹਿੰਦੇ ਹੁਣ ਫਿਕਰ ਨਾ ਕਰ, ਬਚਨ ਹੋ ਗਏ। ਕਹਿੰਦੇ ਬਚਨ ਹੋ ਗਏ? ਕਹਿੰਦੇ ਕੋਈ ਗੱਲ ਤੇ ਬਣੀ ਨਹੀਂ। ਕਹਿੰਦੇ ਹੋਰ ਗੱਲ ਕੀ ਬਣਨੀ, ਬਚਨ ਹੋ ਗਏ, ਇਦੋਂ ਉੱਤੇ ਕੀ ਹੈ ਬਚਨਾਂ ਤੋਂ? ਕਹਿੰਦੇ ਮੈਂ ਤਾਂ ਸੋਚਿਆ ਕੋਈ ਇਦਾਂ ਹੀ ਹੁੰਦਾ ਸਾਰਿਆਂ ਨੂੰ, ਕੋਈ ਜੜੀ ਬੂਟੀ ਦੇਣਗੇ, ਕੋਈ ਸਵਾਹ ਦੇਣਗੇ, ਕੋਈ ਧਾਗਾ ਤਵੀਤ ਦੇਣਗੇ, ਕੋਈ ਖਾਣ ਨੂੰ ਦੇਣਗੇ ਜਿਹਨੂੰ ਖਾ ਕੇ ਸਾਰਾ ਠੀਕ ਹੋ ਜਾਏ। ਕਹਿੰਦੇ ਨਾ ਨਾ, ਸਾਧ ਬਚਨ ਅਟਲਾਦਾ, ਸਾਧ ਪੁਰਖ ਦਾ, ਸੰਤਾਂ ਦਾ, ਮਹਾਂਪੁਰਖਾਂ ਦਾ ਬਚਨ ਹੋ ਗਿਆ, ਉਹ ਅਟਲ ਹੈ। ਹੁਣ ਤੈਨੂੰ ਘਬਰਾਉਣ ਦੀ ਲੋੜ ਨਹੀਂ, ਫਿਕਰ ਕਰਨ ਦੀ ਲੋੜ ਨਹੀਂ, ਤੂੰ ਚੱਲ ਵਾਪਸ। ਹੁਣ ਤੇ ਬਚਨਾਂ ਨੇ ਕੰਮ ਕਰਨਾ ਹੈ, ਹੁਣ ਕਿਸੇ ਦਵਾਈ ਨੇ ਕੰਮ ਨਹੀਂ ਕਰਨਾ, ਡਾਕਟਰ ਨੇ ਕੰਮ ਨਹੀਂ ਕਰਨਾ, ਵੈਦ ਹਕੀਮ ਕਿਤੇ ਜਾਣ ਦੀ ਲੋੜ ਨਹੀਂ, ਤੂੰ ਬਸ ਘਰ ਚੱਲ। ਜਦੋਂ ਘਰ ਆਏ, ਹਜੇ ਘਰ ਦੇ ਵਿੱਚ ਕਦਮ ਧਰਿਆ ਹੀ ਹੈ ਅੰਦਰ, ਤੇ ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਘਰ ਦੇ ਅੰਦਰੋਂ।
ਬੱਚੇ ਦੀ ਕਿਲਕਾਰੀਆਂ ਦੀ ਆਵਾਜ਼, ਇੱਕਦਮ ਭੱਜਿਆ, ਖੁਸ਼ੀ ਹੋਈ ਵੀ ਬੱਚਾ ਜਨਮ ਹੋਇਆ। ਇੱਕਦਮ ਭੱਜਿਆ, ਪੁੱਛਿਆ ਪੁੱਤਰ ਨੂੰ, ਕਹਿੰਦੇ ਕੀ ਗੱਲ, ਬੱਚੇ ਦੇ ਰੋਣ ਦੀ ਆਵਾਜ਼ ਆ ਰਹੀ ਹੈ? ਪੁੱਤਰ ਅੱਗੋਂ ਖੁਸ਼ੀ ਦੇ ਵਿੱਚ ਦੱਸਦਾ ਹੈ ਕਿ ਪਿਤਾ ਜੀ, ਕਿ ਘਰ ਦੇ ਵਿੱਚ ਪੁੱਤਰ ਦਾ ਜਨਮ ਹੋਇਆ ਹੈ। ਕਹਿੰਦੇ ਕਿਵੇਂ, ਕੋਈ ਦਾਈ ਮਾਈ ਸੱਦੀ? ਕਹਿੰਦੇ ਨਾ, ਕੋਈ ਦਾਈ ਨਹੀਂ, ਕੋਈ ਮਾਈ ਨਹੀਂ, ਕੋਈ ਵੈਦ ਨਹੀਂ, ਕੋਈ ਹਕੀਮ ਨਹੀਂ, ਕੋਈ ਡਾਕਟਰ ਨਹੀਂ। ਇੱਕਦਮ ਠੀਕ ਠਾਕ ਬੈਠੀ ਸੀ, ਪੇਨ ਸ਼ੁਰੂ ਹੋਇਆ, ਦਰਦ ਸ਼ੁਰੂ ਹੋਇਆ, ਮੈਂ ਥੋੜਾ ਜਿਹਾ ਮੰਜੇ ਦੇ ਉੱਤੇ ਉਸ ਨੂੰ ਲਟਾਇਆ ਤੇ ਬਾਹਰ ਮੈਂ ਦਾਈ ਮਾਈ ਨੂੰ ਅਜੇ ਬੁਲਾਣ ਹੀ ਗਿਆ ਸਾਂ ਤੇ ਆਉਂਦਿਆਂ ਨੂੰ ਬੱਚੇ ਦਾ ਜਨਮ ਹੋਇਆ ਪਿਆ। ਕੋਈ ਬਿਨਾਂ ਦਿੱਕਤ ਤੋਂ, ਬਿਨਾਂ ਕਿਸੇ ਪਰੇਸ਼ਾਨੀ ਤੋਂ, ਬਿਨਾਂ ਕਿਸੇ ਤਕਲੀਫ ਤੋਂ ਬੱਚੇ ਦਾ ਜਨਮ ਹੋਇਆ। ਦਾਈਆਂ ਮਾਈਆਂ ਆਈਆਂ ਬਾਅਦ ਵਿੱਚ, ਉਹਨਾਂ ਨੇ ਆ ਕੇ ਦੇਖਿਆ, ਉਹ ਵੀ ਹੈਰਾਨ, ਕਹਿੰਦੇ ਪਿਤਾ ਜੀ ਚਮਤਕਾਰ ਹੋ ਗਿਆ। ਉਸੇ ਵੇਲੇ ਉਸੇ ਵਕਤ ਅਮੀ ਚੰਦ ਪੁੱਠਾ ਦੌੜਿਆ, ਪੁੱਤਰ ਦਾ ਮੂੰਹ ਤੱਕ ਨਹੀਂ ਦੇਖਿਆ, ਬਸ ਖਬਰ ਸੁਣੀ, ਉਸੇ ਵੇਲੇ ਪੁੱਠਾ ਦੌੜਿਆ, ਹਰੀ ਸਿੰਘ ਜੀ ਨੂੰ ਨਾਲ ਲੈ ਕੇ ਜਾ ਕੇ ਫਿਰ ਸੇਵਾਦਾਰ ਨੂੰ ਬੇਨਤੀ ਕੀਤੀ, ਪਹੁੰਚੇ ਕਿ ਬਾਬਾ ਜੀ ਦੇ ਸੰਤਾਂ ਮਹਾਂਪੁਰਖਾਂ ਦੇ ਦਰਸ਼ਨ ਕਰਨੇ ਨੇ, ਆਗਿਆ ਮਿਲੀ, ਆਏ। ਕਹਿੰਦੇ ਆ ਵੀ ਅਮੀ ਚੰਦ, ਹੋ ਗਈ ਇੱਛਾ ਪੂਰੀ? ਕੁਛ ਬੋਲੇ ਨਹੀਂ, ਬਿਨਾਂ ਬੋਲਿਆ ਪਹਿਲਾਂ ਹੀ ਹੋ ਗਈ ਇੱਛਾ ਪੂਰੀ। ਐ ਡੰਡੌਤ ਕਰਕੇ ਲੰਮੇ ਪੈ ਗਏ, ਸ਼ੁਕਰਾਨਾ ਕੀਤਾ, ਤੁਹਾਡਾ ਧੰਨਵਾਦ, ਜਿਹੜਾ ਕੰਮ ਡਾਕਟਰ ਨਹੀਂ ਕਰ ਸਕੇ, ਵੈਦ ਹਕੀਮ ਨਹੀਂ ਕਰ ਸਕੇ, ਦਾਈਆਂ ਨਹੀਂ ਕਰ ਸਕੀਆਂ, ਤੁਹਾਡੇ ਬਚਨਾਂ ਨਾਲ ਹੋ ਗਿਆ। ਅੱਜ ਮੈਂ ਜਾਣ ਗਿਆ, ਸਾਧ ਬਚਨ ਅਟਲਾਦਾ, ਸੰਤਾਂ ਮਹਾਂਪੁਰਖਾਂ ਦੇ ਬੋਲੇ ਬਚਨ ਅਟਲ ਹੁੰਦੇ ਹਨ। ਗੁਰਬਾਣੀ ਦੇ ਵਿੱਚ ਵੀ ਅਸੀਂ ਜਦੋਂ ਗੁਰਬਾਣੀ ਨੂੰ ਪੜ੍ਹਦੇ ਹਾਂ, ਸੁਣਦੇ ਹਾਂ, ਪਤਾ ਲੱਗਦਾ ਹੈ ਜਦੋਂ ਅਸੀਂ ਆਪਣੀ ਬਿਰਤੀ ਜੋੜ ਲਵਾਂਗੇ ਪਰਮਾਤਮਾ ਦੇ ਵਿੱਚ, ਇੱਕ ਇੱਕ ਬੋਲਿਆ ਬੋਲ ਫਿਰ ਅਕਾਲ ਪੁਰਖ ਪਰਮਾਤਮਾ ਆਪ ਸਹਾਈ ਹੋ ਕੇ ਪੂਰਾ ਕਰਦਾ। ਸੰਤਾਂ ਮਹਾਂਪੁਰਖੇ ਗੁਰਸਿੱਖਾਂ ਦੇ ਮੂੰਹ ਚੋਂ ਨਿਕਲੇ ਹੋਏ ਬੋਲ। ਕੋਈ ਕਹਿ ਦੇਵੇ ਬ੍ਰਹਮ ਗਿਆਨੀ ਬਾਬਾ ਬੁੱਢਾ ਸਾਹਿਬ ਜੀ ਦੇ ਮੁਖ ਤੋਂ ਕੋਈ ਨਿਕਲਿਆ ਬੋਲ ਅਧੂਰਾ ਰਿਹਾ ਹੋਵੇ, ਗੁਰੂ ਸਾਹਿਬਾਂ ਦੇ ਮੁਖ ਤੋਂ ਨਿਕਲਿਆ ਹੋਇਆ ਬੋਲ ਕਦੇ ਕੋਈ ਅਧੂਰਾ ਰਿਹਾ ਹੋਵੇ, ਗੁਰਸਿੱਖ ਭਗਤ ਪੀਰ ਫਕੀਰ ਪੈਗੰਬਰਾਂ ਦੇ ਮੂੰਹ ਤੋਂ ਨਿਕਲਿਆ ਹੋਇਆ ਬੋਲ ਅਧੂਰਾ ਰਿਹਾ ਹੋਵੇ। ਅੱਜ ਤੱਕ ਵੀ ਯੁੱਗ ਜੁਗਾਂ ਦੇ ਯੁੱਗ ਬਦਲ ਗਏ, ਸਦੀਆਂ ਲੰਘ ਗਈਆਂ, ਦਸ਼ਕਾਂ ਦੇ ਦਸ਼ਕ ਬੀਤ ਗਏ, ਉਹ ਬੋਲ ਅਟਲ ਦੇ ਅਟਲ ਰਹਿੰਦੇ ਨੇ। ਬੜਾ ਖੁਸ਼, ਬੜਾ ਪ੍ਰਸੰਨ ਕਿ ਤੁਸੀਂ ਬੜੀ ਕਿਰਪਾ ਕੀਤੀ। ਤੇ Baba nand singh ji ਕਹਿੰਦੇ ਵੀ ਐਡੀ ਵੱਡੀ ਦਾਤ ਤੈਨੂੰ ਮਿਲ ਗਈ ਹੈ, ਭੇਟਾ ਨਹੀਂ ਦੇਂਗਾ? ਕੋਈ ਭੇਟਾ ਦੇ। ਤੇ ਆਪ ਜੀ ਨੂੰ ਪਤਾ ਹੈ ਸੰਗਤ ਜੀ, ਇਹ ਤੇ ਸੰਤਾਂ ਮਹਾਂਪੁਰਖਾਂ ਦੇ ਬਚਨ ਨੇ, ਰਮਜ਼ਾਂ ਨੇ, ਹੱਥ ਜੋੜ ਲਏ। ਅਮੀ ਚੰਦ ਕਹਿੰਦਾ ਬਾਬਾ ਜੀ ਭੇਟਾ, ਸੰਤ ਜੀ ਭੇਟਾ ਮੈਂ ਕੀ ਦਿਆਂ, ਮੇਰੀ ਤੇ ਜ਼ਮੀਨ ਵਿਕ ਗਈ, ਮੇਰੇ ਤੇ ਪੱਲੇ ਕੁਛ ਨਹੀਂ, ਮੇਰੇ ਕੋਲ ਕੋਈ ਮਾਇਆ ਨਹੀਂ। ਕਹਿੰਦੇ ਅਸੀਂ ਮਾਇਆ ਦੀ ਭੇਟਾ ਥੋੜਾ ਮੰਗ ਰਹੇ ਹਾਂ। ਮਾਇਆ ਦੀ ਭੇਟਾ ਨਹੀਂ ਮੰਗੀ ਕਦੇ ਵੀ ਸੰਤਾਂ ਮਹਾਂਪੁਰਖਾਂ ਨੇ। ਪਖੰਡੀ ਦੰਭੀ ਬਥੇਰੇ ਮਾਇਆ ਮੰਗਦੇ ਰਹੇ, ਉੱਥੇ ਤੇ ਰਾਜੇ ਆ ਕੇ ਝੁਕਦੇ ਸਨ, ਉੱਥੇ ਤੇ ਵੱਡੇ ਵੱਡੇ ਅਹੁਦਿਆਂ ਵਾਲੇ ਆ ਕੇ ਮਾਇਆ ਦੇ ਢੇਰ ਲਾ ਦਿੰਦੇ ਸਨ, ਤੇ ਤਾਂ ਵੀ ਸੰਤਾਂ ਮਹਾਂਪੁਰਖਾਂ ਨੇ ਮਾਇਆ ਵੱਲ ਦੇਖਿਆ ਤੱਕ ਨਹੀਂ, ਹੱਥ ਤੱਕ ਨਹੀਂ ਲਾਇਆ। ਕਹਿੰਦੇ ਅਸੀਂ ਮਾਇਆ ਦੀ ਭੇਟਾ ਥੋੜਾ ਮੰਗ ਰਹੇ ਹਾਂ। ਜਦੋਂ ਵੀ ਕੋਈ ਆਉਂਦਾ ਸੀ ਸੰਤਾਂ ਕੋਲ, ਸੰਤ Baba nand singh ji ਕੋਲ, ਉਹ ਪੁੱਛਦੇ ਸਨ ਤੇਰਾ ਨਿਤਨੇਮ ਕਿੰਨਾ, ਤੇਰਾ ਪਾਠ ਕਿੰਨਾ, ਤੇਰਾ ਸਿਮਰਨ ਕਿੰਨਾ, ਤੇਰੀ ਬੰਦਗੀ ਕਿੰਨੀ ਹੈ। ਕਹਿੰਦੇ ਜੇ ਤੂੰ ਭੇਟਾ ਦੇਣੀ ਹੈ ਨਾ ਮੈਨੂੰ, ਤੇ ਇਹ ਭੇਟਾ ਦੇ, ਇਹ ਵਾਲੀ ਭੇਟਾ ਚਾਹੀਦੀ ਹੈ, ਅੱਜ ਤੋਂ ਝੂਠ ਆਪਣੀ ਜ਼ਿੰਦਗੀ ਚੋਂ ਛੱਡ ਦੇ।
ਸੱਚ ਦਾ ਧਾਰਨੀ ਹੋ ਜਾ, ਸੱਚ ਤੇ ਪਹਿਰਾ ਦੇਣ ਲੱਗ ਜਾ। ਅੰਮ੍ਰਿਤ ਵੇਲੇ ਉੱਠ ਕੇ 2.5 ਘੰਟੇ ਸਿਮਰਨ ਕਰਨਾ ਹੈ, 2.5 ਘੰਟੇ ਨਾਮ ਜਪ ਕਰਨਾ ਹੈ, ਗੁਰਬਾਣੀ ਪੜ੍ਹਨੀ ਹੈ, ਜੋ ਤੇਰੀ ਇੱਛਾ ਹੋਵੇ ਆਪਣੇ ਕਿਸੇ ਵੀ ਇਸ਼ਟ ਦਾ ਜਿਹਨੂੰ ਤੂੰ ਮੰਨਣਾ, ਉਸ ਇਸ਼ਟ ਦਾ ਨਾਮ ਧਿਆਣਾ ਹੈ ਅੰਮ੍ਰਿਤ ਵੇਲੇ 2.5 ਘੰਟੇ ਉੱਠ ਕੇ। ਤੇ ਦਿਨੇ ਸਾਰਾ ਦਿਨ ਸੱਚ ਤੇ ਪਹਿਰਾ ਦੇਣਾ। ਜਿਹੜਾ ਤੂੰ ਝੂਠ, ਫਰੇਬ, ਠੱਗੀ, ਠੋਰੀ, ਬੇਈਮਾਨੀ, ਜੋੜ ਤੋੜ, ਗੁਣਾ ਘਟਾ ਕਰਕੇ ਲੋਕਾਂ ਦਾ ਭਵਿੱਖ ਦੱਸਦਾ ਫਿਰਦਾ ਨਾ, ਝੂਠਾ ਸੱਚਾ ਬਣਾ ਕੇ, ਇਹ ਕੰਮ ਛੱਡ ਕੇ ਤੇਰਾ ਪ੍ਰਭਾਵ ਹੈ ਇਲਾਕੇ 'ਚ, ਸੱਚੀ ਸੁੱਚੀ ਕਿਰਤ ਕਰ, ਸੱਚ ਤੇ ਜੋੜ ਲੋਕਾਂ ਨੂੰ, ਤੇਰੀ ਗੱਲ ਦੁਨੀਆ ਮੰਨਦੀ ਹੈ, ਸੱਚ ਤੇ ਲੋਕਾਂ ਨੂੰ ਖੜਾ ਕਰ, ਪਹਿਰਾ ਦੇ, ਇਹੀ ਤੇਰੀ ਭੇਟਾ ਸਾਡੇ ਵਾਸਤੇ ਹੋਏਗੀ। ਅੱਜ ਸਾਨੂੰ ਵੀ ਸਿੱਖਣਾ ਚਾਹੀਦਾ ਸੰਗਤ ਜੀ, ਅਸੀਂ ਚਾਹੁੰਦੇ ਤੇ ਆ ਸਾਡੀਆਂ ਝੋਲੀਆਂ ਭਰ ਜਾਣ, ਸਾਡੇ ਘਰ 'ਚ ਸੁੱਖ ਆਏ, ਬੱਚਿਆਂ 'ਚ ਸੁੱਖ ਆਏ, ਪਰ ਸਾਡਾ ਸਿਮਰਨ ਕਿੰਨਾ ਕੁ ਹੈ, ਸਾਡੀ ਬਾਣੀ ਕਿੰਨੀ ਕੁ ਹੈ? ਸਾਧ ਸੰਗਤ ਜੀ, ਦਸਵੰਧ ਕੱਢਣਾ ਬੜਾ ਜ਼ਰੂਰੀ ਹੈ ਮਾਇਆ ਦਾ ਔਰ ਸਿਮਰਨ ਦਾ। 24 ਘੰਟੇ ਦਾ ਸਮਾਂ ਸਾਡੇ ਪਾਸ ਹੈ, 2.5 ਘੰਟੇ ਸਮਾਂ ਬਣਦਾ ਹੈ ਜਿਹਦੇ ਵਿੱਚ ਸਾਡਾ ਸਿਮਰਨ ਹੋਣਾ ਚਾਹੀਦਾ, ਜਿਹਦੇ 'ਚ ਸਾਡੀ ਬੰਦਗੀ ਹੋਣੀ ਚਾਹੀਦੀ, ਜਿਹਦੇ 'ਚ ਸਾਡੀ ਭਗਤੀ ਹੋਣੀ ਚਾਹੀਦੀ ਹੈ। 2.5 ਘੰਟੇ ਜ਼ਰੂਰ ਜੁੜ ਕੇ ਤੁਸੀਂ ਬਾਣੀ ਦੇ, ਪਰਮਾਤਮਾ ਦੇ ਨਾਮ ਦੇ ਅੰਮ੍ਰਿਤ ਵੇਲੇ ਕੱਢ ਕੇ ਦੇਖੋ, ਦੇਖਿਓ ਤੁਹਾਡੇ ਹਰ ਇੱਕ ਅੜੇ ਕਾਰਜ ਕਿਵੇਂ ਸਿਰੇ ਚੜ੍ਹਦੇ ਨੇ, ਪੂਰੇ ਹੁੰਦੇ ਨੇ।